ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਦੀ ਜੋ ਇਹ ਰੂਹਾਨੀ ਯਾਤਰਾ ਹੈ, ਇਹ HazratKhizr ਬਾਰੇ ਹੈ ਬਾਬਾ ਜੀ। ਇਹ ਕਹਾਣੀ ਆਪਾਂ ਸੁਣੀ ਹੈ ਔਰ ਇਹ ਕਹਾਣੀ ਕਹਿੰਦੀ ਹੈ ਕਿ ਕਾਇਨਾਤ ਦੇ ਰਾਜ਼ਾਂ ਵਿੱਚ ਇੱਕ ਰਾਜ਼ ਇਹੋ ਜਿਹਾ ਹੈ ਜੋ ਸਦੀਆਂ ਤੋਂ ਜ਼ਿੰਦਾ ਹੈ। ਔਰ ਕਿਹਾ ਜਾਂਦਾ ਹੈ ਕਿ ਜਿੱਥੇ ਉਹ ਕਦਮ ਰੱਖਦੇ ਸਨ, ਉੱਥੇ ਹੀ ਸੁੱਕੀ ਜ਼ਮੀਨ ਤੋਂ ਜ਼ਿੰਦਗੀ ਜਿਹੜੀ ਉਹ ਫੁੱਟ ਪੈਂਦੀ ਸੀ, ਬੰਜਰ ਮਿੱਟੀ ਹਰੀ ਭਰੀ ਹੋ ਜਾਂਦੀ ਸੀ। ਉਹ ਕਹਾਣੀ ਜਿਹੜੀ ਹੈ, ਉਹ ਕੋਈ ਬਾਦਸ਼ਾਹ ਦੀ ਕਹਾਣੀ ਨਹੀਂ ਸੀ, ਉਹ ਕੋਈ ਬਾਦਸ਼ਾਹ ਨਹੀਂ ਸਨ, ਨਾ ਹੀ ਕੋਈ ਫਰਿਸ਼ਤਾ, ਮਗਰ ਕਹਿੰਦੇ ਉਹ ਸੋਹਣੇ ਰੱਬ ਦੇ ਇੱਕ ਜਲੀਲੁਲ ਕਦਰ, ਜਿੱਦਾਂ ਪੈਗੰਬਰ ਕਹਿ ਲਓ, HazratMusa ਜਿਹੜੇ ਅਲੈਹਿਸਸਲਾਮ ਸਾਹਿਬ ਨੇ, ਉਹਨਾਂ ਨੂੰ ਵੀ ਉਹਨਾਂ ਦੀ ਤਲਾਸ਼ ਵਿੱਚ ਤਵੀਲ ਸਫ਼ਰ ਕਰਨਾ ਪਿਆ ਬਾਬਾ ਜੀ। ਤੇ ਇਹ ਦਾਸਤਾਨ ਹੈ HazratKhizr ਅਲੈਹਿਸਸਲਾਮ ਸਾਹਿਬ ਦੀ। HazratMusa ਜੋ ਹੈ, HazratMusa ਕਲੀਮੁੱਲਾਹ, ਉਹ ਆਪਣੀ ਕੌਮ ਬਨੀ ਇਸਰਾਇਲ ਦੇ ਦਰਮਿਆਨ ਮੌਜੂਦ ਸਨ ਤੇ ਉਹਨਾਂ ਦੀ ਰਹਿਨੁਮਾਈ ਕਰ ਰਹੇ ਸਨ, ਜਿਹੜੀ ਉਹਨਾਂ ਦੀ ਲੋਕ ਸਨ। ਤੇ ਉਹਨਾਂ ਨੂੰ ਪੁੱਛਿਆ ਵੀ ਇਹ ਲੋਕੀ ਕਹਿਣ ਲੱਗੇ ਕਿ, ਕਹਿੰਦੇ ਵੀ ਐ ਨਬੀ, ਐ ਰੱਬ ਦੇ ਨਬੀ, ਕੀ ਇਸ ਰੂਏ ਜ਼ਮੀਨ ਉੱਤੇ ਤੁਹਾਡੇ ਤੋਂ ਵੀ ਵੱਡਾ ਕੋਈ ਆਲਮ ਮੌਜੂਦ ਹੈ? ਕੀ ਕੋਈ ਹੈ ਜਿਸ ਕੋਲ ਤੁਹਾਡੇ ਤੋਂ ਵੀ ਜ਼ਿਆਦਾ ਇਲਮ ਹੋਵੇ? ਤਾਂ ਉਹ HazratMusa ਕਹਿਣ ਲੱਗੇ ਵੀ ਨਹੀਂ, ਮੈਂ ਨਹੀਂ ਸਮਝਦਾ ਕਿ ਜ਼ਮੀਨ ਉੱਤੇ ਮੇਥੋਂ ਵੀ ਜ਼ਿਆਦਾ ਕੋਈ ਇਲਮ ਰੱਖਣ ਵਾਲਾ ਕੋਈ ਹੋਰ ਹੈ। ਹੁਣ ਜਦੋਂ ਇਹ ਗੱਲ ਆ ਗਈ ਕਿ ਮੇਰੇ ਤੋਂ ਵੱਡਾ ਇਲਮ ਰੱਖਣ ਵਾਲਾ ਕੋਈ ਨਹੀਂ ਬਾਬਾ ਜੀ, ਤਾਂ ਫਿਰ ਹੁਣ ਨਬੀਆਂ ਦਾ ਜਿਹੜਾ ਮੁਕਾਮ ਹੈ ਨਾ, ਉਹ ਬੜਾ ਨਾਜ਼ੁਕ ਹੁੰਦਾ ਹੈ। ਤੇ ਮੂਸਾ ਜਿਹੜੇ ਅਲੈਹਿਸਸਲਾਮ ਸਾਹਿਬ ਨੇ ਇਲਮ ਨੂੰ ਹੁਣ ਰੱਬ ਦੇ ਵੱਲ ਲਟਾਉਣ ਦੀ ਬਜਾਏ ਆਪਣੇ ਵੱਲ ਮਨਸੂਬ ਕਰ ਲਿਆ, ਇੱਕ ਤਰ੍ਹਾਂ ਦਾ ਕਹਿ ਤਾ ਵੀ ਨਹੀਂ ਕਿ ਮੈਂ ਹੀ ਇਲਮਦਾਰ ਹਾਂ। ਯਾਨੀ ਇਹ ਕਹਾਣੀ ਕਹਿੰਦੀ ਹੈ ਜੋ। ਤੇ ਕਹਿੰਦੇ ਉਸ ਵੇਲੇ ਹੁਣ ਜਦੋਂ ਇਹ ਕਰ ਲਿਆ ਵੀ ਆਪਣੇ ਆਪ ਨੂੰ ਹੀ ਵੱਡਾ ਦੱਸ ਲਿਆ, ਤਾਂ ਫਿਰ ਫੌਰਨ ਕਹਿੰਦੇ ਆਸਮਾਨਾਂ ਤੋਂ ਜਿਹੜਾ ਹੈ ਜਿਬਰੀਲ ਜਿਹੜੇ ਹੈ, ਜਿਬਰਾਈਲ ਜੋ ਫਰਿਸ਼ਤਾ ਹੈ, ਜਿਬਰੀਲ ਅਮੀਨ ਦਾ ਜਿਹੜਾ ਪੈਗਾਮ ਲੈ ਕੇ ਉਤਰੇ ਤੇ ਉਸ ਮਾਲਕ ਦਾ ਪੈਗਾਮ ਲੈ ਕੇ ਆਏ, ਕਹਿੰਦੇ ਵੀ ਐ ਮੂਸਾ, ਤੁਸੀਂ ਗਲਤ ਹੋ ਤੇ ਤੁਸੀਂ ਬਹੁਤ ਗਲਤ ਕਰ ਰਹੇ ਹੋ, ਗਲਤੀ ਤੇ ਹੋ। ਮੇਰਾ ਇੱਕ ਬੰਦਾ ਹੈ, ਉਹ ਕਹਿੰਦੇ ਉਹ ਰੱਬ ਕਹਿੰਦਾ ਕਿ ਮੇਰਾ ਇੱਕ ਬੰਦਾ ਹੈ ਜੋ ਦੋ ਸਮੁੰਦਰਾਂ ਦੇ ਸੰਗਮ ਤੇ ਰਹਿੰਦਾ ਹੈ। ਜ਼ਰਾ ਗੌਰ ਕਰਨਾ ਕਿ ਕਿੱਥੇ ਰਹਿੰਦਾ? ਦੋ ਸਮੁੰਦਰਾਂ ਦੇ ਸੰਗਮ ਤੇ, ਜਿੱਥੇ ਮੇਲ ਹੁੰਦਾ ਹੈ। ਤੇ ਮੈਂ ਉਹਨੂੰ ਆਪਣੀ ਖਾਸ ਰਹਿਮਤ ਤੇ ਉਹ ਇਲਮਏਲਦੁੰਨੀ ਅਤਾ ਕੀਤਾ ਹੈ ਜੋ ਤੁਹਾਡੇ ਕੋਲ ਵੀ ਨਹੀਂ ਹੈ। ਇਲਮਏਲਦੁੰਨੀ ਜਿਹੜਾ ਹੁੰਦਾ ਬਾਬਾ ਜੀ, ਜਿਹੜਾ ਡਾਇਰੈਕਟ ਸੋਹਣੇ ਰੱਬ ਤੋਂ ਆਉਂਦਾ।
ਡਾਇਰੈਕਟ ਸੋਹਣੇ ਰੱਬ توں۔ ਤੇ اوہ ਇਲਮੇ ਲਦੁਨੀ ਜਿਹੜਾ ਹੈ، ਕਹਿੰਦੇ ਮੈਂ ਉਹਨੂੰ ਇਹ ਅਤਾ ਕੀਤਾ ਹੈ ਕਿ ਜੋ ਦੋ ਸਮੁੰਦਰਾਂ ਦੇ ਸੰਗਮ ਤੇ ਰਹਿੰਦਾ ਹੈ۔ ਤੇ ਇਹ ਜਿਹੜਾ ਹੈ ਮੇਰਾ, اوہ جیہڑا اوہناں نوں ਇਲਮੇ ਲਦੁਨੀ ਮੈਂ ਦਿੱਤਾ ਹੈ، اوہ تہاਡੇ کول وی نہیں ہے، HazratMusa ਕੋਲ ਵੀ ਨਹੀਂ ਹੈ، ਕਹਿੰਦੇ وی اوہ اوہناں کول ہے۔ ਤੇ ਅੱਗੋਂ HazratMusa ਸਾਹਿਬ ਕਹਿਣ ਲੱਗੇ ਵੀ ਐ ਮੇਰੇ ਰੱਬ، ਮੈਂ ਇਸ ਬੰਦੇ ਨਾਲ ਫਿਰ ਕਿਵੇਂ ਮਿਲ ਸਕਦਾ ਹਾਂ؟ کیونکہ میں اس وقت ਤੱਕ ਚੈਨ ਨਾਲ ਨਹੀਂ ਬੈਠਾਂਗਾ ਫਿਰ، ਜਦੋਂ ਤੱਕ ਮੈਂ ਦੋ ਸਮੁੰਦਰਾਂ ਦੇ ਮਿਲਣ ਦੀ ਜਗ੍ਹਾ ਨਾ ਪਹੁੰਚ ਜਾਵਾਂ۔ ਵੀ ਭਾਵੇਂ ਮੈਨੂੰ ਸਦੀਆਂ ਤੱਕ ਤੁਰਨਾ ਪਵੇ, ਜੋ ਕਹਾਣੀ ਕਹਿੰਦੀ ਹੈ। ਤਾਂ ਕਹਿੰਦੇ ਫਿਰ ਉਹ ਸੋਹਣੇ ਰੱਬ ਦਾ ਹੁਕਮ ਹੋਇਆ ਕਿ ਇੱਕ ਮੱਛੀ جیہڑی ਹੈ ਨਾ، ਆਪਣੇ ਨਾਲ ਰੱਖ ਲਓ। ਨਿਸ਼ਾਨੀ ਇਹ ਹੈ ਕਿ ਜਿੱਥੇ ਮੁਰਦਾ ਮੱਛੀ ਜਿਹੜੀ ਹੈ، ਮੁਰਦਾ ਹੋਈ ਮੱਛੀ ਜਿਹੜੀ ਜ਼ਿੰਦਾ ਹੋ ਜਾਵੇ ਬਾਬਾ ਜੀ، ਤੇ ਪਾਣੀ ਵਿੱਚ ਆਪਣਾ ਆਪ ਹੀ ਰਾਹ ਬਣਾ ਲਵੇ, ਉੱਥੇ ਹੀ ਤੁਹਾਨੂੰ ਮੇਰਾ ਉਹ ਜਿਹੜਾ ਹੈ ਖਾਸ ਬੰਦਾ ਮਿਲੇਗਾ। ਤੇ ਲੋ ਜੀ، ਇੱਦਾਂ ਹੀ ਇੱਕ ਅਜ਼ੀਮ ਪੈਗੰਬਰ ਜੋ ਹੈ ਮੂਸਾ ਅਲੈਹਿੱਸਲਾਮ ਸਾਹਿਬ، اوہ اک ਅਣਜਾਣੇ ਰਾਹ ਦੇ ਮੁਸਾਫਰ ਬਣ ਗਏ۔ ਤੇ ਉਹ ਨਹੀਂ ਜਾਣਦੇ ਸੀ ਕਿ ਇਹ ਸਫ਼ਰ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਅਜੀਬ ਤੇ ਮੁਸ਼ਕਲ ਇਮਤਿਹਾਨ ਬਣਨ ਵਾਲਾ ਹੈ। ਸਫ਼ਰ ਤਵੀਲ ਸੀ ਤੇ ਰਾਹ ਦੁਸ਼ਵਾਰ। ਸਫ਼ਰ ਔਖਾ ਸੀ ਤੇ ਰਾਹ ਬਾਬਾ ਜੀ ਦੁਸ਼ਵਾਰ। ਤੇ ਜਦੋਂ ਉਹ ਦੋਵੇਂ ਦੋ ਦਰਿਆਵਾਂ ਦੇ ਸੰਗਮ ਤੇ ਪਹੁੰਚੇ ਤਾਂ ਥਕਾਵਟ ਨਾਲ ਹੁਣ ਚੂਰ ਚੂਰ ਹੋ ਚੁੱਕੇ ਸਨ। ਉਹ ਇੱਕ ਵੱਡੀ ਚੱਟਾਨ ਦੇ ਸਾਏ ਵਿੱਚ ਆਰਾਮ ਲਈ ਲੇਟ ਗਏ ਤੇ ਉਹਨਾਂ ਦੀ ਅੱਖ ਲੱਗ ਗਈ ਬਾਬਾ ਜੀ। ਪਰ ਜਦੋਂ ਉਹ ਸੋ ਰਹੇ ਸੀ ਤਾਂ ਕੁਦਰਤ ਦਾ ਨਿਜ਼ਾਮ ਜਾਗ ਰਿਹਾ ਸੀ, ਕਿਉਂਕਿ ਕੁਦਰਤ ਜਿਹੜਾ ਹੈ، ਕੁਦਰਤ ਹਰ ਵੇਲੇ ਜਾਗਦੀ ਹੈ ਬਾਬਾ ਜੀ। ਉਹ ਸੋਹਣੇ ਰੱਬ ਦੀ ਕੁਦਰਤ ਜਿਹੜੀ ਹੈ، ਉਹ ਹਰ ਵੇਲੇ ਜਾਗਦੀ ਹੈ, ਉਹ ਤਾਂ ਕਦੇ ਸੌਂਦੀ ਨਹੀਂ। ਕੁਦਰਤ ਕਾਇਨਾਤ ਆ ਬਾਬਾ ਜੀ। ਹੁਣ ਜਦੋਂ ਉਹ ਆਰਾਮ ਲਈ ਲੇਟੇ, اوہناں ਦੀ ਅੱਖ ਲੱਗ ਗਈ ਤੇ ਸਮੁੰਦਰ ਦੇ ਪਾਣੀ ਦਾ ਇੱਕ ਛਿੱਟਾ ਜਿਹੜਾ ਹੈ ਨਾ، اوہ ہیگے اوسے کول ہی سی ਸਮੁੰਦਰ ਦੇ، تاں اوہ ਛਿੱਟਾ جیہڑا ہے نا، اس ਮੁਰਦਾ جیہڑی ਮੱਛੀ ਸੀ نا، اوہتے پیا کہندے۔ تاں فیر اوہ ناممکن ਹੋਇਆ جیہدا وعدہ کیتا گیا سی، اوہ ناممکن وی بابا جی اوہ ممکن ہو گیا، کیونکہ ہن ਮੁਰਦਾ ਤੇ ਜਿੰਦਾ ਨਹੀਂ ਹੁੰਦਾ۔ تاں ایہہ ਕਹਾਣੀ ਕਹਿੰਦੀ ہے ਕਿ ਮੁਰਦਾ ਮਛਲੀ جیہڑی اوہدے وچ ਜਾਨ ਆ ਗਈ۔ اوہ ਤੜਪੀ ਤੇ ਟੋਕਰੀ ਵਿੱਚੋਂ ਨਿਕਲ ਕੇ ਕਹਿੰਦੇ ਸਿੱਧਾ ਸਮੁੰਦਰ ਵਿੱਚ ਕੁੱਦ ਗਈ। ਤੇ ਹੈਰਾਨੀ ਦੀ ਗੱਲ ਇਹ ਸੀ ਕਿ ਪਾਣੀ ਨੇ ਮਛਲੀ ਦਾ ਰਾਹ ਨਹੀਂ ਰੋਕਿਆ। ਜਿੱਥੋਂ ਜਿੱਥੋਂ ਉਹ ਗੁਜ਼ਰੀ, ਪਾਣੀ ਜੰਮ ਗਿਆ تاں اک ਸੁਰੰਗ ਬਣ ਗਈ ਕਹਿੰਦੇ۔
ਤੇ ਉਸ ویلے اوہ ਸੋਹਣੇ ਰੱਬ ਦੇ ਵੱਲੋਂ اک کھلی ਨਿਸ਼ਾਨੀ ਸੀ اوہ جیہڑی اوہناں نے ਫਰਮਾਈ ਸੀ۔ ਤੇ ਨੌਜਵਾਨ ਸਾਥੀ ਯੂਸ਼ੂਆ ਨੇ ਇਹ ਮੰਜ਼ਰ ਜਿਹੜਾ ਦੇਖਿਆ ਸੀ, ਟੋਕਰੀ ਖਾਲੀ ਸੀ, ਮਗਰ ਉਸ ਵੇਲੇ ਸ਼ੈਤਾਨੀ ਜਿਹੜੀ ਨਫਸ ਹੈ, ਉਸ ਨੇ ਆਪਣਾ ਕਾਰਾ ਕੀਤਾ, ਉਸ ਨੇ ਉਹਨਾਂ ਦੇ ਦਿਲ ਤੇ ਇੱਕ ਪਰਦਾ ਪਾ ਦਿੱਤਾ। ਉਹ HazratMusa ਨੂੰ ਦੱਸਣਾ ਭੁੱਲ ਗਏ ਤੇ ਦੋਵੇਂ جیہڑے ਹੈ ਗਲਤ ਜਾਨਿਬ ਚੱਲ ਪਏ, ਯਾਨੀ ਉਹ ਦੱਸਿਆ ਨਹੀਂ ਉਹਨਾਂ ਨੇ ਵੀ ਏਦਾਂ ਹੋ ਗਿਆ ਹੈ, ਤਾਂ ਉਹ ਦੋਵੇਂ ਜਾਣੇ جیہڑے ਸੀ ਉਹ ਗਲਤ ਰਾਹ ਚੱਲ ਪਏ। ਸੋ ਆਪਣੀ ਮੰਜ਼ਿਲ ਨੂੰ ਪਿੱਛੇ ਛੱਡ ਗਏ ਉਹ ਵੀ ਅਸੀਂ ਆਪਣੇ ਇਸ ਸਫ਼ਰ ਤੋਂ ਬਹੁਤ ਥੱਕ ਗਏ ਹਾਂ, ਸਾਡਾ ਨਾਸ਼ਤਾ ਲਿਆਓ, ਉਹਨਾਂ ਨੇ ਕਿਹਾ ਜਦੋਂ, ਤਾਂ ਹੁਣ ਭੁੱਖ ਲੱਗ ਰਹੀ ਸੀ। ਤੇ ਉਹ ਕਹਿਣ ਲੱਗੇ, ਕੀ ਤੁਸੀਂ ਦੇਖਿਆ ਕਿ ਜਦੋਂ ਇਸ ਚੱਟਾਨ ਕੋਲ ਠਹਿਰੇ ਸੀ ਤਾਂ ਮੈਂ ਤੁਹਾਨੂੰ ਮਛਲੀ ਬਾਰੇ ਦੱਸਣਾ ਭੁੱਲ ਗਿਆ? ਉਹ ਕਹਿਣ ਲੱਗੇ ਦੂਜੇ ਜਿਹੜੇ ਸੀ HazratMusa ਸਾਹਿਬ ਦੇ ਨਾਲ ਵੀ ਮੈਂ ਦੱਸਣਾ ਭੁੱਲ ਗਿਆ। ਤੇ ਇਹ ਬਾਬਾ ਜੀ ਉਹ ਨਫਸ ਹੀ ਸੀ ਸ਼ੈਤਾਨੀ, ਜਿਹਨੇ ਕਹਿੰਦੇ ਮੈਨੂੰ ਭੁਲਾ ਦਿੱਤਾ। ਸੋ ਮੱਛੀ ਤਾਂ ਅਜੀਬ ਤਰੀਕੇ ਨਾਲ ਜ਼ਿੰਦਾ ਹੋ ਕੇ ਕਹਿੰਦੇ ਸਮੁੰਦਰ ਵਿੱਚ ਚਲੀ ਗਈ। اوہناں ਨੇ ਕਿਹਾ ਵੀ ਉਹ ਮਛਲੀ ਲੈ ਆ ਭਾਈ, ਵੀ ਹੁਣ ਸਾਡੇ ਕੋਲ ਉਹੀ ਭੋਜਨ ਹੈ। ਤਾਂ ਉਹ ਮਛਲੀ ਤਾਂ ਕਹਿੰਦੇ ਸਮੁੰਦਰ ਵਿੱਚ ਚਲੀ ਗਈ। ਇਹ ਤਾਂ ਉਹ ਜਗ੍ਹਾ ਸੀ। ਉਹ ਫਿਰ ਮੂਸਾ ਸਾਹਿਬ ਕਹਿਣ ਲੱਗੇ ਵੀ ਇਹੀ ਤਾਂ ਉਹ ਜਗ੍ਹਾ ਸੀ ਭਾਈ ਜਿਹਦੀ ਮੈਨੂੰ ਤਲਾਸ਼ ਸੀ, ਚਲੋ ਵਾਪਸ ਚੱਲਦੇ ਹਾਂ। ਉਹ ਆਪਣੇ ਕਦਮਾਂ ਦੇ ਨਿਸ਼ਾਨਾਂ ਤੇ ਵਾਪਸ ਮੁੜੇ ਉਸੇ ਚਟਾਨ ਤੱਕ ਜਿੱਥੇ ਉਹ ਰੁਕੇ ਸਨ, ਤੇ ਉੱਥੇ ਹੀ ਉਹਨਾਂ ਨੂੰ ਉਹ ਮਿਲ ਗਏ ਜਿਹਨੂੰ ਸੋਹਣੇ ਰੱਬ ਨੇ ਆਪਣੀ ਰਹਿਮਤ ਦੇ ਪਰਦੇ ਵਿੱਚ ਲੁਕਾਇਆ ਹੋਇਆ ਸੀ। ਕੌਣ ਮਿਲੇ? HazratKhizr ਅਲੈਹਿਸਸਲਾਮ ਬਾਬਾ ਜੀ। ਜਾ ਕੇ ਉਹਨਾਂ ਨੇ ਜੀ ਸਲਾਮ ਹੋਈ ਦੋਨਾਂ ਦੇ ਵਿੱਚ, ਤੇ ਕਹਿਣ ਲੱਗੇ ਵੀ ਕੀ ਇਸ ਸਰਜ਼ਮੀਨ ਤੇ ਵੀ ਮਲਾਮਤੀ ਮੌਜੂਦ ਹੈ? ਜ਼ਰਾ ਗੌਰ ਕਰਨਾ, ਮਲਾਮਤੀ ਬੜੇ ਉੱਚੀ ਹਸਤੀ ਦੇ ਮਾਲਕ ਹੁੰਦੇ ਬਾਬਾ ਜੀ। ਉਹ ਕਹਿੰਦੇ, ਕੀ ਇਸ ਸਰਜ਼ਮੀਨ ਤੇ ਵੀ ਮਲਾਮਤੀ ਮੌਜੂਦ ਹੈ? ਤੁਸੀਂ ਕੌਣ ਹੋ? ਤਾਂ ਉਹ ਕਹਿਣ ਲੱਗੇ, ਜੀ ਮੈਂ ਮੂਸਾ ਹਾਂ, ਬਨੀ ਇਸਰਾਈਲ ਵਾਲਾ ਮੂਸਾ। ਕੀ ਮੈਂ ਤੁਹਾਡੇ ਨਾਲ ਚੱਲ ਸਕਦਾ ਹਾਂ ਤਾਂ ਕਿ ਤੁਸੀਂ ਮੈਨੂੰ ਵੀ ਉਹ ਖਾਸ ਇਲਮ ਸਿਖਾ ਦੇਵੋ? HazratMusa ਕਹਿਣ ਲੱਗੇ ਉਹਨਾਂ ਨੂੰ, HazratKhizr ਅਲੈਹਿਸਸਲਾਮ ਨੂੰ, ਕਿ ਤੁਹਾਡੇ ਨਾਲ ਮੈਂ ਚੱਲ ਸਕਦਾ ਹਾਂ ਕਿ ਉਹ ਖਾਸ ਇਲਮ ਜਿਹੜਾ ਹੈ ਮੈਨੂੰ ਵੀ ਸਿਖਾ ਦੇਵੋ, ਜੋ ਸੋਹਣੇ ਰੱਬ ਨੇ ਤੁਹਾਨੂੰ ਸਿਖਾਇਆ ਹੈ, ਇਲਮੇਲਦੁੰਨੀ ਜਿਹੜਾ ਹੈ। ਤਾਂ ਉਹ ਕਹਿੰਦੇ, ਭਈ ਮੂਸਾ, ਤੁਸੀਂ ਮੇਰੇ ਨਾਲ ਸਬਰ ਨਹੀਂ ਕਰ ਸਕੋਗੇ, ਵੀ ਜਿਹੜਾ ਸਬਰ ਮੈਂ ਕੀਤਾ ਉਹ ਤੁਹਾਡੇ ਕੋਲ ਸਬਰ ਨਹੀਂ ਹੋਣਾ, ਕਿਉਂਕਿ ਤੁਹਾਡੇ ਕੋਲ ਜ਼ਾਹਿਰ ਦਾ ਇਲਮ ਹੈ ਤੇ ਮੇਰੇ ਕੋਲ ਬਾਤਨ ਦਾ। ਜ਼ਾਹਰ ਤੇ ਬਾਤਨ, ਬਾਤਨ ਅੰਦਰ ਦਾ ਜਿਹੜੀ ਖੇਡ ਹੈ, ਕਹਿੰਦੇ ਮੇਰੇ ਕੋਲ ਅੰਦਰ ਦੀ ਜਿਹੜੀ ਖੇਡ ਦਾ ਇਲਮ ਹੈ, ਗਿਆਨ ਹੈ। ਤੇ ਇਨਸਾਨ ਇਸ ਗੱਲ ਤੇ ਸਬਰ ਕਿਵੇਂ ਕਰ ਸਕਦਾ ਹੈ ਜਿਸ ਦੀ ਹਕੀਕਤ ਉਹ ਨਹੀਂ ਜਾਣਦਾ?
ਤਾਂ ਉਹ ਕਹਿੰਦੇ, ਮਹਾਰਾਜ ਵੀ ਤੁਸੀਂ ਮੈਨੂੰ ਸਾਬਿਰ ਪਾਓਗੇ ਕਿ ਮੈਂ ਸਬਰ ਕਰਾਂਗਾ, ਮੈਂ ਵਾਅਦਾ ਕਰਦਾ ਹਾਂ? HazratMusa ਕਹਿੰਦੇ HazratKhizr ਅਲੈਹਿਸਸਲਾਮ ਨੂੰ। ਤਾਂ ਉਹ ਕਹਿੰਦੇ, ਮੈਂ ਫਿਰ ਤੁਹਾਡੇ ਕਿਸੇ ਕੰਮ ਵਿੱਚ ਦਖਲ ਨਹੀਂ ਦੇਵਾਂਗਾ। ਜੇ ਮੇਰੇ ਨਾਲ ਚੱਲਣਾ ਹੈ ਤਾਂ ਸ਼ਰਤ ਇਹ ਹੈ ਕਿ ਮੈਨੂੰ ਕੋਈ ਸਵਾਲ ਨਾ ਪੁੱਛਣਾ। ਉਹ ਕਹਿਣ ਲੱਗੇ, HazratKhizr ਕਹਿੰਦੇ, ਜੇ ਮੇਰੇ ਨਾਲ ਚੱਲਣਾ ਹੈ ਤੇ ਫਿਰ ਮੇਰਾ ਇੱਕ ਸ਼ਰਤ ਹੈ ਕਿ ਮੇਰੇ ਕੋਲੋਂ ਮੈਨੂੰ ਕੋਈ ਸਵਾਲ ਨਾ ਪੁੱਛਣਾ ਜਦੋਂ ਤੱਕ ਮੈਂ ਖੁਦ ਤੁਹਾਨੂੰ ਉਹਦਾ ਰਾਜ਼ ਨਾ ਦੱਸ ਦਿਆਂ। ਉਹ ਕਹਿੰਦੇ, ਜੀ ਠੀਕ ਹੈ। ਚਲੋ ਜੀ, ਸਫ਼ਰ ਸ਼ੁਰੂ ਹੋਇਆ। ਉਹਨਾਂ ਨੂੰ ਦਰਿਆ ਪਾਰ ਕਰਨ ਲਈ ਇੱਕ ਕਿਸ਼ਤੀ ਦੀ ਜ਼ਰੂਰਤ ਸੀ। ਕਿਸ਼ਤੀ ਦਾ ਮਾਲਕ ਜਿਹੜਾ ਸੀ ਕਿਸ਼ਤੀ ਦਾ, ਉਹ ਬੜਾ ਗਰੀਬ ਲੋਕ ਸਨ, ਮਗਰ ਦਿਲ ਦੇ ਅਮੀਰ ਸਨ। ਸੋ ਉਹਨਾਂ ਨੇ ਜਦੋਂ ਇਹਨਾਂ ਦੋ ਬਜ਼ੁਰਗਾਂ ਨੂੰ ਦੇਖਿਆ ਤਾਂ ਪਹਿਚਾਣ ਲਿਆ ਕਿ ਇਹ ਸੋਹਣੇ ਰੱਬ ਦੇ ਨੇਕ ਬੰਦੇ ਨੇ। ਉਹਨਾਂ ਨੇ ਉਹਨਾਂ ਦੀ ਇੱਜ਼ਤ ਦੀ ਖਾਤਰ ਕਿਰਾਇਆ ਲੈਣ ਤੋਂ ਕਰਤਾ ਇਨਕਾਰ ਬਾਬਾ ਜੀ, ਤੇ ਦੋਵਾਂ ਨੂੰ ਜਿਹੜਾ ਹੈ ਬਿਲਾ ਮੁਆਵਜ਼ਾ ਆਪਣੀ ਕਿਸ਼ਤੀ ਤੇ ਸਵਾਰ ਕਰ ਲਿਆ। ਮਗਰ ਅਜੇ ਕਿਸ਼ਤੀ ਜਿਹੜੀ ਸੀ ਨਾ, ਉਹ ਅਜੇ ਵਿੱਚੋਂ ਵਿੱਚ ਹੀ ਸੀ, ਤਾਂ ਅਚਾਨਕ ਕੀ ਹੋਇਆ, ਖਿਜ਼ਰ ਸਾਹਿਬ ਨੇ, ਉਹਨਾਂ ਨੇ ਕੁਲਹਾੜੀ ਚੱਕੀ ਤੇ ਜਿਸ ਕਿਸ਼ਤੀ ਨੇ ਉਹਨਾਂ ਨੂੰ ਬਿਲਾ ਮੁਆਵਜ਼ਾ ਸਵਾਰ ਕੀਤਾ ਸੀ ਨਾ, ਉਸੇ ਦਾ ਤਖਤਾ ਉਖਾੜ ਦਿੱਤਾ ਬਾਬਾ ਜੀ ਉਹਨਾਂ ਨੇ, ਯਾਨੀ ਜ਼ੋਰ ਨਾਲ ਉਹ ਕੁਲਹਾੜੀ ਨਾਲ ਉਹ ਉਖਾੜ ਦਿੱਤਾ। ਤਾਂ ਉਹ HazratMusa ਸਾਹਿਬ ਕਹਿਣ ਲੱਗੇ ਵੀ ਇਹ ਤੁਸੀਂ ਕੀ ਕੀਤਾ, ਵੀ ਇਹਨਾਂ ਲੋਕਾਂ ਨੇ ਤਾਂ ਸਾਡੇ ਤੇ ਅਹਿਸਾਨ ਕੀਤਾ, ਸਾਨੂੰ ਮੁਫਤ ਸਵਾਰ ਕੀਤਾ ਤੇ ਤੁਸੀਂ ਬਦਲੇ ਵਿੱਚ ਉਹਨਾਂ ਦੀ ਕਿਸ਼ਤੀ ਤੋੜ ਦਿੱਤੀ। ਕੀ ਤੁਸੀਂ ਇਹਨਾਂ ਸਾਰੇ ਗਰੀਬਾਂ ਨੂੰ ਡੋਬਣਾ ਚਾਹੁੰਦੇ ਹੋ? ਮਤਲਬ ਇੱਥੇ ਜਲ 'ਚ ਡੁੱਬ ਜਾਣਗੇ ਹੁਣ ਜੇ ਥੱਲੋਂ ਕੱਢ ਦਿੱਤਾ, ਤਾਂ ਇਹ ਤਾਂ ਤੁਸੀਂ ਬਹੁਤ ਹੀ ਗਲਤ ਕੰਮ ਕੀਤਾ। ਤਾਂ ਉਸ ਵੇਲੇ ਜਿਹੜੇ ਹੈ HazratKhizr ਅਲੈਹਿਸਸਲਾਮ, ਉਹ ਖਿਜ਼ਰ ਸਾਹਿਬ ਕਹਿਣ ਲੱਗੇ, ਕਹਿੰਦੇ, ਮੈਂ ਸ਼ੁਰੂ ਵਿੱਚ ਹੀ ਕਿਹਾ ਸੀ ਉਹਨਾਂ ਨੂੰ, HazratMusa ਨੂੰ, ਮੈਂ ਸ਼ੁਰੂ 'ਚੋਂ ਕਹਿ ਦਿੱਤਾ ਸੀ ਮੂਸਾ ਕਿ ਤੁਹਾਡੇ ਕੋਲੋਂ ਮੇਰੇ ਨਾਲ ਦਾ ਸਬਰ ਨਹੀਂ ਹੋਣਾ। ਮੂਸਾ ਸਾਹਿਬ ਕਹਿਣ ਲੱਗੇ, ਮੇਰੇ ਤੋਂ ਭੁੱਲ ਹੋ ਗਈ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਮਾਮਲੇ ਵਿੱਚ ਸਖਤੀ ਨਾ ਕਰੋ, ਮੇਰੇ ਮਾਮਲੇ ਵਿੱਚ ਜਿਹੜਾ ਹੈ ਤੁਸੀਂ ਦਖਲ ਨਹੀਂ ਦੇਣਾ। ਤਾਂ ਉਹ ਕਹਿੰਦੇ, ਜੀ ਮੈਂ ਵਾਅਦਾ ਕਰਦਾ ਹਾਂ, ਹੁਣ ਨਹੀਂ ਬੋਲਾਂਗਾ। HazratMusa ਸਾਹਿਬ ਕਹਿੰਦੇ, ਪਹਿਲਾ ਸਵਾਲ ਉੱਠ ਗਿਆ, ਮਗਰ ਜਵਾਬ ਅਜੇ ਬਾਕੀ ਸੀ। ਸੋ ਮੂਸਾ ਅਲੈਹਿਸਸਲਾਮ ਦੀ ਨਜ਼ਰ ਕਿਸ਼ਤੀ ਦੇ ਟੁੱਟੇ ਹੋਏ ਤਖਤੇ ਤੇ ਸੀ, ਮਗਰ ਉਹ ਨਹੀਂ ਜਾਣਦੇ ਸੀ ਕਿ ਇਸ ਤੋੜ ਫੋੜ ਦੇ ਪਿੱਛੇ ਉਹ ਸੋਹਣੇ ਰੱਬ ਦੀ ਕਿਹੜੀ ਹਿਕਮਤ ਲੁਕੀ ਹੋਈ ਹੈ। ਲੋ ਜੀ, ਕਿਸ਼ਤੀ ਦਾ ਮਾਮਲਾ ਇੱਕ ਰਾਜ਼ ਬਣ ਕੇ ਰਹਿ ਗਿਆ ਹੁਣ, ਤੇ ਸਫ਼ਰ ਦੁਬਾਰਾ ਸ਼ੁਰੂ ਹੋਇਆ। ਉਹ ਜਿਹੜਾ ਹੈ ਸਫ਼ਰ ਸ਼ੁਰੂ ਹੋਇਆ ਤੇ ਉਹ ਇੱਕ ਬਸਤੀ ਦੇ ਕਰੀਬ ਤੋਂ ਗੁਜ਼ਰੇ ਜਿੱਥੇ ਕੁਝ ਬੱਚੇ ਖੇਡ ਰਹੇ ਸਨ। ਉਹ ਸਾਰੇ ਖੂਬਸੂਰਤ, ਸਿਹਤਮੰਦ, ਹੱਸਦੇ ਮੁਸਕਰਾਉਂਦੇ ਬੱਚੇ ਸਨ। ਮਗਰ ਖਿਜ਼ਰ ਸਾਹਿਬ ਦੀ ਨਜ਼ਰ ਉਹਨਾਂ ਵਿੱਚੋਂ ਇੱਕ ਖਾਸ ਲੜਕੇ ਤੇ ਜੰਮ ਗਈ।
ਤੇ ਫਿਰ اک سمیں دی ਦੇਰ ਕੀਤੇ ਬਗੈਰ ਖਿਜ਼ਰ ਸਾਹਿਬ ਨੇ ਉਸ ਲੜਕੇ ਨੂੰ ਪਕੜ ਲਿਆ ਤੇ ਉਸ ਨੂੰ ਕਤਲ ਕਰ ਦਿੱਤਾ ਬਾਬਾ ਜੀ। ਇਹ ਹੱਸਦੀ ਖੇਡਦੀ ਜਾਨ ਮਿੱਟੀ ਦੇ ਢੇਰ ਵਿੱਚ ਬਦਲ ਗਈ। ਇਹ ਮੰਜ਼ਰ ਕਿਸ਼ਤੀ ਤੋੜਨ ਤੋਂ ਵੀ ਜ਼ਿਆਦਾ ਭਿਆਨਕ ਸੀ, ਬਹੁਤ ਭਿਆਨਕ ਸੀ। ਉਹ ਮੂਸਾ ਸਾਹਿਬ ਵੀ ਇਹ ਤੁਸੀਂ ਕੀ ਕੀਤਾ? ਕਹਿੰਦੇ, ਮੂਸਾ ਸਾਹਿਬ ਕਹਿਣ ਲੱਗੇ ਉਹਨਾਂ ਨੂੰ ਵੀ ਇਹ ਤੁਸੀਂ ਕੀ ਕੀਤਾ ਕਿ ਤੁਸੀਂ ਇੱਕ ਪਾਕ ਤੇ ਮਾਸੂਮ ਜਾਨ ਲੈ ਲਈ, ਹਾਲਾਂਕਿ ਉਹਨੇ ਕਿਸੇ ਦਾ ਕਤਲ ਵੀ ਨਹੀਂ ਕੀਤਾ ਸੀ ਕਿ ਇਹਨੂੰ ਮਾਰਿਆ ਤਾੜਿਆ, ਤੁਸੀਂ ਕਿਉਂ ਤੋੜਿਆ? ਕਿਸ਼ਤੀ ਤੋੜਨ ਦਾ, ਚਲੋ ਜੀ, ਕਿਸ਼ਤੀ ਤੋੜਨਾ ਤਾਂ ਮਾਲ ਦਾ ਨੁਕਸਾਨ ਸੀ, ਮਗਰ ਇਹ ਤਾਂ ਤੁਸੀਂ ਬਹੁਤ ਹੀ ਭਿਆਨਕ ਤੇ ਨਾਪਸੰਦੀਦਾ ਹਰਕਤ ਕੀਤੀ ਹੈ। ਉਹ ਕਹਿਣ ਲੱਗੇ, ਮੂਸਾ, ਕੀ ਮੈਂ ਤੈਨੂੰ ਨਹੀਂ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਹਰਗਿਜ਼ ਸਬਰ ਨਹੀਂ ਕਰ ਸਕੋਗੇ, ਨਾ ਸਫ਼ਰ ਕਰ ਸਕੋਗੇ, ਨਾ ਸਬਰ ਕਰ ਸਕੋਗੇ? ਮੂਸਾ ਸਾਹਿਬ ਕਹਿੰਦੇ, ਮੂਸਾ, ਤੁਹਾਡੀ ਸ਼ਰੀਅਤ ਜ਼ਾਹਿਰ ਦੇਖਦੀ ਹੈ, ਤੁਸੀਂ ਸ਼ਰੀਅਤ ਨੂੰ ਮੰਨਣ ਵਾਲੇ ਆ। ਸ਼ਰੀਅਤ ਜਿਹੜਾ ਕਾਨੂੰਨ ਹੁੰਦਾ ਹੈ ਕਿਸੇ ਧਰਮ ਦਾ, ਤਾਂ ਤੁਸੀਂ ਉਹਨੂੰ ਦੇਖਣ ਵਾਲੇ ਆ। ਤੇ ਮੇਰਾ ਇਲਮ ਜਿਹੜਾ, ਇਲਮਏਲਦੁੰਨੀ ਜਿਹੜਾ, ਉਹ ਅੰਜਾਮ ਦੇਖਦਾ ਹੈ। ਜੇ ਇਹਦੇ ਬਾਅਦ ਵੀ ਮੈਂ ਤੁਹਾਡੇ ਤੋਂ, ਹੁਣ ਮੂਸਾ ਸਾਹਿਬ ਕਹਿਣ ਲੱਗੇ ਵੀ ਜੇ ਇਹ ਤੋਂ ਬਾਅਦ ਮੈਂ ਤੁਹਾਡੇ ਤੋਂ ਕੋਈ ਸਵਾਲ ਕੀਤਾ ਤਾਂ ਤੁਸੀਂ ਮੈਨੂੰ ਆਪਣੇ ਨਾਲ ਨਾ ਰੱਖਣਾ। ਉਹ ਕਹਿੰਦੇ ਵੀ ਮੈਂ ਨਹੀਂ ਨਾਲ ਲੈ ਕੇ ਜਾਣਾ ਤੁਹਾਨੂੰ, ਤੁਸੀਂ ਸਵਾਲ ਕਰੀ ਜਾਂਦੇ, ਆਪਣੇ ਹੀ ਵਾਅਦੇ ਤੋਂ ਮੁੱਕਰੀ ਜਾਂਦੇ ਹੋ। ਕਹਿੰਦੇ ਜੀ, ਜੇ ਮੈਂ ਹੁਣ ਸਵਾਲ ਕੀਤਾ ਤਾਂ ਤੁਸੀਂ ਮੈਨੂੰ ਆਪਣੇ ਨਾਲ ਨਾ ਰੱਖਣਾ। ਬੇਸ਼ੱਕ ਅਬ ਮੇਰੀ ਤਰਫ ਤੋਂ ਜਿਹੜਾ ਹੈ ਉਜ਼ਰ ਕਹਿੰਦੇ ਪੂਰਾ ਹੋ ਚੁੱਕਾ ਹੈ। ਮੌਤ ਦੀ ਉਹ ਗੋਦ ਅਜੇ ਸੁਲਝੀ ਨਹੀਂ ਸੀ ਕਿ ਤੀਜਾ ਇਮਤਿਹਾਨ ਸਿਰ ਤੇ ਆ ਖੜ੍ਹਾ ਹੋਇਆ। ਇੱਕ ਇਹੋ ਜਿਹਾ ਇਮਤਿਹਾਨ ਜਿੱਥੇ ਗੁੱਸਾ ਨਹੀਂ ਬਲਕਿ ਭੁੱਖ ਤੇ ਥਕਾਵਟ ਉਹਨਾਂ ਦਾ ਇਮਤਿਹਾਨ ਲਵੇਗੀ। ਸੋ ਸਫ਼ਰ ਜਾਰੀ ਰਿਹਾ, ਇੱਥੋਂ ਤੱਕ ਕਿ ਉਹ ਇੱਕ ਬਸਤੀ ਵਿੱਚ ਪਹੁੰਚੇ। ਦੋਵੇਂ ਭੁੱਖ ਤੋਂ ਨਿਹਾਲ ਸਨ ਬਾਬਾ ਜੀ। ਉਹਨਾਂ ਨੇ ਬਸਤੀ ਵਾਲਿਆਂ ਤੋਂ ਖਾਣਾ ਮੰਗਿਆ, ਉਹਨਾਂ ਨੇ ਬਸਤੀ ਵਾਲਿਆਂ ਤੋਂ ਖਾਣਾ ਮੰਗਿਆ, ਮਹਿਮਾਨ ਨਵਾਜ਼ੀ ਦੀ ਦਰਖਾਸਤ ਕੀਤੀ। ਮਗਰ ਇਸ ਬਸਤੀ ਦੇ ਲੋਕ ਜਿਹੜੇ ਸੀ ਨਾ ਬਾਬਾ ਜੀ, ਉਹਨਾਂ ਨੇ ਇਹਨਾਂ ਦੋਨਾਂ ਮੁਸਾਫਰਾਂ ਨੂੰ ਖਾਣਾ ਖਿਲਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹ ਕਹਿੰਦੇ, ਅਸੀਂ ਨਹੀਂ ਰੋਟੀ ਖਵਾਣੀ ਤੁਹਾਨੂੰ। ਪਰ ਫਿਰ ਇੱਕ ਅਜੀਬ ਜਿਹੀ ਗੱਲ ਹੋਈ ਉਸੇ ਬਸਤੀ ਵਿੱਚ, ਜਿੱਥੇ ਦੇ ਲੋਕਾਂ ਨੇ ਉਹਨਾਂ ਨੂੰ ਪਾਣੀ ਤੱਕ ਨਾ ਪੁੱਛਿਆ। ਖਿਜ਼ਰ ਸਾਹਿਬ ਨੇ ਦੇਖਿਆ ਕਿ ਇੱਕ ਦੀਵਾਰ ਡਿੱਗਣ ਵਾਲੀ ਹੈ। ਭੁੱਖ ਤੇ ਪਿਆਸ ਦੇ ਬਾਵਜੂਦ ਖਿਜ਼ਰ ਅਲੈਹਿੱਸਲਾਮ ਨੇ ਆਪਣੇ ਹੱਥਾਂ ਨਾਲ ਇਸ ਦੀਵਾਰ ਨੂੰ ਜਿਹੜਾ ਸਿੱਧਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਈ ਘੰਟੇ ਮਿਹਨਤ ਕੀਤੀ, ਤਪੱਸਿਆ ਕੀਤੀ ਤੇ ਡਿੱਗਦੀ ਹੋਈ ਦੀਵਾਰ ਨੂੰ ਜਿਹੜਾ ਦੁਬਾਰਾ ਖੜ੍ਹਾ ਕਰ ਦਿੱਤਾ, ਔਰ ਬਿਨਾਂ ਕਿਸੇ ਮੁਆਵਜ਼ੇ ਦੇ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਹੁਣ ਮੂਸਾ ਸਾਹਿਬ ਕਹਿਣ ਲੱਗੇ ਵੀ ਇਹ ਤੁਸੀਂ ਕੀ ਕੀਤਾ? HazratMusa ਕਹਿਣ ਲੱਗੇ ਵੀ ਇਹ ਤੁਸੀਂ ਕੀ ਕੀਤਾ ਕਿ ਭਾਈ, ਇਹਨਾਂ ਲੋਕਾਂ ਨੇ ਤਾਂ ਸਾਡੀ ਮਹਿਮਾਨ ਨਵਾਜ਼ੀ ਤੱਕ ਨਹੀਂ ਕੀਤੀ, ਸਾਨੂੰ ਤਾਂ ਮਾੜਾ ਕਿਹਾ, ਕਹਿੰਦੇ ਅਸੀਂ ਤੁਹਾਨੂੰ ਖਾਣਾ ਨਹੀਂ ਖਵਾਉਣਾ, ਸਾਨੂੰ ਖਾਣਾ ਨਹੀਂ ਦਿੱਤਾ, ਤੇ ਤੁਸੀਂ ਮੁਫਤ ਵਿੱਚ ਇਹਨਾਂ ਦਾ ਕੰਮ ਕਰ ਦਿੱਤਾ।
ਉਹ ਕਹਿਣ ਲੱਗੇ, ਬਸ ایہہ ਮੇਰੀ ਤੇ ਤੁਹਾਡੀ ਜੁਦਾਈ ਦਾ ਵਕਤ ਹੈ ਭਾਈ, ਤੁਸੀਂ ਤੀਜੀ ਵਾਰ ਮੈਨੂੰ ਸਵਾਲ ਕਰ ਦਿੱਤਾ, ਹੁਣ ਤੁਸੀਂ ਮੇਰੇ ਨਾਲ ਨਹੀਂ ਅੱਗੇ ਚੱਲ ਸਕਦੇ। ਮਗਰ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਉਹਨਾਂ ਤਿੰਨਾਂ ਗੱਲਾਂ ਦੀ ਹਕੀਕਤ ਦੱਸਾਂਗਾ, ਜ਼ਰਾ ਗੌਰ ਕਰਨਾ। ਤੇ ਤੁਸੀਂ ਸਬਰ ਨਾ ਕਰ ਸਕੇ, ਨਾ ਹੀ ਤੁਸੀਂ ਸਫ਼ਰ ਕਰ ਸਕੇ। ਸੋ ਸੁਣੋ ਫਿਰ, ਕਹਿੰਦੇ ਕਿ ਕਿਸ਼ਤੀ ਕਿਉਂ ਟੁੱਟੀ, ਬੱਚਾ ਕਿਉਂ ਜਾਨ ਤੋਂ ਹੱਥ ਧੋ ਬੈਠਾ ਤੇ ਦੀਵਾਰ ਅਸੀਂ ਕਿਉਂ ਬਣਾਈ? ਇਹ ਤਿੰਨਾਂ ਸਵਾਲਾਂ ਦੇ ਜਵਾਬ ਅਸੀਂ ਤੁਹਾਨੂੰ ਦਿੰਦੇ ਹਾਂ, ਜ਼ਰਾ ਗੌਰ ਨਾਲ ਸੁਣਿਓ। ਕਹਿੰਦੇ ਉਹ ਕਿਸ਼ਤੀ ਜਿਹੜੀ ਸੀ ਕੁਛ ਗਰੀਬਾਂ ਦੀ ਸੀ ਜੋ ਸਮੁੰਦਰ ਵਿੱਚ ਮਜ਼ਦੂਰੀ ਕਰਦੇ ਨੇ। ਉਹਨਾਂ ਦੇ ਅੱਗੇ ਇੱਕ ਜ਼ਾਲਮ ਬਾਦਸ਼ਾਹ ਖੜ੍ਹਾ ਸੀ ਜੋ ਹਰ ਸਹੀ ਤੇ ਜ਼ਾਲਮ ਕਿਸ਼ਤੀ ਨੂੰ ਜ਼ਬਰਦਸਤੀ ਖੋਹ ਲੈਂਦਾ ਸੀ। ਜ਼ਰਾ ਗੌਰ ਕਰਨਾ, ਖੋਹ ਲੈਂਦਾ ਸੀ ਕਿਸ਼ਤੀ ਨੂੰ। ਤੇ ਉਹ ਲੜਕਾ, ਉਹਦੇ ਮਾਂ-ਬਾਪ ਜਿਹੜੇ ਹੈ ਉਹ ਰੱਬੀ ਲੋਕ ਸਨ, ਬੜੇ ਨੇਕ ਲੋਕ ਸਨ। ਉਹ ਰੱਬ ਜਾਣਦਾ ਸੀ ਕਿ ਜੇ ਇਹ ਬੱਚਾ ਜਿਹੜਾ ਹੈ ਇਹ ਬਹੁਤ ਮਾੜਾ ਬੱਚਾ ਹੈ ਔਰ ਇਹ ਆਪਣੇ ਮਾਂ-ਬਾਪ ਨਾਲ ਲੜਦਾ ਹੈ, ਮਾਂ-ਬਾਪ ਨੂੰ ਜਿਹੜਾ ਹੈ ਅੱਗੇ ਜਾ ਕੇ ਤੰਗ ਕਰੇਗਾ, ਪਰੇਸ਼ਾਨ ਕਰੇਗਾ, ਉਹਨਾਂ ਨੂੰ ਮਾਰੇਗਾ, ਕੁੱਟੇਗਾ। ਤਾਂ ਇਸ ਕਰਕੇ ਸੋਹਣੇ ਰੱਬ ਨੇ ਸਾਨੂੰ ਹੁਕਮ ਦਿੱਤਾ ਤਾਂ ਅਸੀਂ ਜਿਹੜਾ ਹੈ ਇਹਨੂੰ ਜਿਹੜਾ ਸਮਾਪਤ ਕਰ ਦਿੱਤਾ, ਤਾਂ ਕਿ ਉਹ ਸੋਹਣਾ ਰੱਬ ਬਦਲੇ ਵਿੱਚ ਉਹਨਾਂ ਨੂੰ ਇਹੋ ਜਿਹੀ ਔਲਾਦ ਦੇਵੇ ਜੋ ਪਾਕੀਜ਼ਾ ਹੋਵੇ, ਜੋ ਉਹਨਾਂ ਨਾਲ ਮੁਹੱਬਤ ਕਰਨ ਵਾਲੀ ਹੋਵੇ। ਤੇ ਰਹੀ ਗੱਲ ਉਹ ਦੀਵਾਰ ਦੀ, ਤਾਂ ਉਹ ਸ਼ਹਿਰ ਦੇ ਦੋ ਯਤੀਮ ਬੱਚਿਆਂ ਦੀ ਸੀ ਜਿਨ੍ਹਾਂ ਦੇ ਮਾਂ-ਬਾਪ ਹੈ ਨਹੀਂ ਸੀ। ਤਾਂ ਇਸ ਦੇ ਹੇਠਾਂ ਜਿਹੜਾ ਉਹਨਾਂ ਦਾ ਖਜ਼ਾਨਾ ਦਫਨ ਸੀ। ਜੇ ਦੀਵਾਰ ਡਿੱਗ ਜਾਂਦੀ ਤਾਂ ਬਸਤੀ ਦੇ ਲੋਕ ਸੀ ਲਾਲਚੀ, ਉਹ ਖਜ਼ਾਨਾ ਲੁੱਟ ਲੈਂਦੇ। ਇਹ ਹੈ ਹਕੀਕਤ ਇਹਨਾਂ ਗੱਲਾਂ ਦੀ ਜਿਨ੍ਹਾਂ ਤੇ ਤੁਸੀਂ ਸਬਰ ਨਾ ਕਰ ਸਕੇ। ਤੇ ਯਾਦ ਰੱਖਣਾ ਮੂਸਾ, ਇਹ ਸਭ ਆਪਣੀ ਮਰਜ਼ੀ ਨਾਲ ਨਹੀਂ ਮੈਂ ਕੀਤਾ, ਬਲਕਿ ਇਹ ਸਭ ਸੋਹਣੇ ਰੱਬ ਦੇ ਹੁਕਮ ਨਾਲ ਕੀਤਾ ਮੈਂ। ਇਹ ਸੋਹਣੇ ਰੱਬ ਦਾ ਹੁਕਮ ਸੀ ਮੈਨੂੰ। HazratMusa ਅਲੈਹਿਸਸਲਾਮ ਜਦੋਂ ਨਾ ਉਹ ਸਮਝ ਗਏ ਕਿ ਜੋ ਸਾਨੂੰ ਖਰਾਬ ਲੱਗ ਰਿਹਾ ਹੁੰਦਾ ਹੈ ਨਾ, ਜ਼ਰਾ ਗੌਰ ਕਰਨਾ, ਇਹ ਬੜੀ ਵੱਡੀ ਗੱਲ ਹੈ, ਆਪਣੀ ਜ਼ਿੰਦਗੀ ਤੇ ਵੀ ਜ਼ਰਾ ਲਗਾਣਾ ਕਿ ਕਈ ਵਾਰੀ ਜੋ ਸਾਨੂੰ ਖਰਾਬ ਲੱਗ ਰਿਹਾ ਹੁੰਦਾ ਹੈ, ਖਰਾਬ ਦਿਖ ਰਿਹਾ ਹੁੰਦਾ ਹੈ, ਉਹ ਭਾਈ ਉਹ ਸੋਹਣਾ ਰੱਬ ਜਿਹੜਾ ਸਾਡੀ ਖੈਰ ਵਾਸਤੇ ਕਰਦਾ ਹੈ, ਸੋਹਣੇ ਰੱਬ ਦੀ ਖੈਰ ਹੁੰਦੀ ਹੈ। ਜੋ ਸਾਨੂੰ ਬਰਬਾਦੀ ਲੱਗਦੀ ਹੈ ਨਾ, ਉਹ ਦਰਅਸਲ ਸਾਡੀ ਹਿਫਾਜ਼ਤ ਹੁੰਦੀ ਹੈ। ਔਰ ਇਹ ਕਹਿ ਕੇ ਖਿਜ਼ਰ ਅਲੈਹਿਸਸਲਾਮ ਉੱਥੋਂ ਚਲੇ ਗਏ, ਮਗਰ ਇਹ ਨਸੀਹਤ ਹਮੇਸ਼ਾ ਲਈ ਛੱਡ ਗਏ ਕਿ ਜੇ ਅੱਜ ਤੁਹਾਡੀ ਜ਼ਿੰਦਗੀ ਵਿੱਚ ਕੁਛ ਅਜਿਹਾ ਹੋ ਰਿਹਾ ਹੈ ਜੋ ਤੁਹਾਡੀ ਸਮਝ ਤੋਂ ਬਾਹਰ ਹੈ, ਹੁਣ ਜ਼ਰਾ ਗੌਰ ਕਰਨਾ, ਸਮਝਣਾ ਇਹ ਕਹਾਣੀ ਆਖਿਰ ਕਿਉਂ ਸੁਣਾਈ ਗਈ ਤੁਹਾਨੂੰ। ਜੇ ਅੱਜ ਤੁਹਾਡੀ ਜ਼ਿੰਦਗੀ ਵਿੱਚ ਕੁਛ ਅਜਿਹਾ ਹੋ ਰਿਹਾ ਜੋ ਤੁਹਾਡੀ ਸਮਝ ਤੋਂ ਬਾਹਰ ਹੈ, ਤਾਂ ਉਹ ਜਿੱਦਾਂ ਉਹਨਾਂ ਨੇ ਆਖਿਆ ਕਿ ਸਬਰ ਰੱਖ, ਸਬਰ, ਸਬਰ ਕਰੋ ਬਾਬਾ ਜੀ। ਹੋ ਸਕਦਾ ਉਹ ਸੋਹਣਾ ਰੱਬ ਤੁਹਾਡੀ ਕਿਸ਼ਤੀ ਤੋੜ ਰਿਹਾ ਹੋਵੇ ਤਾਂ ਕਿ ਤੁਹਾਨੂੰ ਡੁੱਬਣ ਤੋਂ ਬਚਾ ਸਕੇ।
ਕਿਉਂਕਿ ਉਹ ਜਾਣਦਾ ਹੈ ਤੇ ਤੁਸੀਂ ਨਹੀਂ ਜਾਣਦੇ। ਮੂਸਾ ਅਲੈਹਿਸਸਲਾਮ ਸਾਹਿਬ ਦੀ ਕਹਾਣੀ ਖਤਮ ਹੋਈ, ਪਰ ਸਾਨੂੰ HazratKhizr ਅਲੈਹਿਸਸਲਾਮ ਸਾਹਿਬ, ਉਹਨਾਂ ਨੇ ਸਾਨੂੰ ਇੱਕ ਐਸਾ ਗਿਆਨ ਦਿੱਤਾ ਬਾਬਾ ਜੀ, ਐਸਾ ਰਾਹ ਦਿਖਾਇਆ ਕਿ ਜੇ ਜ਼ਿੰਦਗੀ 'ਚ ਕਦੇ ਵਕਤ ਔਖਾ ਲੱਗੇ ਜਾਂ ਚੀਜ਼ਾਂ ਭੈੜੀਆਂ ਲੱਗਣ ਕਿ ਜੇ ਸਾਡੇ ਹੱਕ ਵਿੱਚ ਨਹੀਂ ਹੋ ਰਿਹਾ, ਤਾਂ ਹੋ ਸਕਦਾ ਉਹ ਸੋਹਣਾ ਰੱਬ ਤੁਹਾਡੇ ਲਈ ਕੁਛ ਅੱਛਾ ਲਿਖ ਰਿਹਾ ਹੋਵੇ ਬਾਬਾ ਜੀ, ਕਿਉਂਕਿ ਉਹ ਹੋ ਸਕਦਾ ਤੁਹਾਡੀ ਹਿਫਾਜ਼ਤ ਕਰ ਰਿਹਾ ਹੋਵੇ। ਤੁਹਾਨੂੰ ਲੱਗਦਾ ਹੋਵੇ ਵੀ ਸਾਡੇ ਨਾਲ ਮਾੜਾ ਹੋਇਆ, ਪਰ ਕੀ ਪਤਾ ਜੇ ਹੋ ਜਾਂਦਾ ਤਾਂ ਉਸ ਤੋਂ ਵੀ ਮਾੜਾ ਹੁੰਦਾ। ਸੋ ਇਸ ਲਈ ਸਬਰ ਜਿਹੜਾ ਹੈ, ਇਸ ਲਈ ਫਕੀਰਾਂ ਫਰਮਾਇਆ, ਜਿਹਨੂੰ ਸਬਰ ਹੈ ਨਹੀਂ, ਉਹਨੂੰ ਖਬਰ ਹੈ ਨਹੀਂ, ਬੇਸਬਰਿਆਂ ਨੂੰ ਖਬਰਦਾਰ ਕਰੀਏ। ਬਣ ਘੁੰਗਰੂ ਬੁੱਲ੍ਹੇ ਸ਼ਾਹ ਵਾਂਗੂੰ ਨੱਚ ਕੇ ਰਾਜ਼ੀ ਯਾਰ ਕਰੀਏ। ਛੇਤੀ ਬਾਂਹ ਕਿਸੇ ਦੀ ਫੜੀਏ ਨਾ, ਜਿਹਦੀ ਬਾਂਹ ਫੜੀਏ ਉਹਨੂੰ ਪਾਰ ਕਰੀਏ। ਸੋ ਜ਼ਰਾ ਗੌਰ ਕਰਨਾ ਬਾਬਾ ਜੀ, ਇਹ HazratKhizr ਸਾਹਿਬ ਦੀ ਇਹ HazratMusa ਨਾਲ ਮੁਲਾਕਾਤ ਹੋਈ। ਸੋ ਉਹ ਰੱਬ ਲੋਕ ਜਿਹੜੇ ਆ, ਇਲਮਏਲਦੁੰਨੀ ਦੇ ਮਾਲਕ ਹੁੰਦੇ ਆ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।